ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿੰਨੀ ਵਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਅੱਜ ਹੈ ਦਿਨ ਸ਼ੁੱਕਰਵਾਰ ਤੇ ਹੁਣ ਦੁਪਹਿਰ ਦਾ ਟਾਈਮ ਹੈ। ਮੈਂ ਕੰਮ ਧੰਦਾ ਕਰਕੇ ਹੋਈ ਸੀ ਫ੍ਰੀ। ਹਾਂਜੀ, ਤੇ ਅੱਜ ਮੈਂ ਸੋਚਿਆ ਵੀ ਹਨਾ ਕੁਝ ਮਿੱਠਾ ਬਣਾ ਕੇ ਖਾਧਾ ਜਾਵੇ। ਹਾਂਜੀ, ਆਪਾਂ ਚੱਲਦੇ ਹਾਂ ਰਸੋਈ 'ਚ। ਆਪਾਂ ਬਣਾ ਰਹੇ ਹਾਂਗੇ ਲੱਡੂ, ਜੋ ਕਿ ਬਿਨਾਂ ਬੇਸਣ ਤੋਂ ਤਿਆਰ ਕਰਾਂਗੇ। ਸਿਰਫ 10 ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦੇ ਨੇ, ਕੁਝ ਜ਼ਿਆਦਾ ਟਾਈਮ ਨਹੀਂ ਲੱਗਦਾਗਾ ਤੇ ਬਹੁਤ ਹੀ ਸੌਖੇ ਢੰਗ ਨਾਲ ਆਪਾਂ 10 ਮਿੰਟਾਂ ਵਿੱਚ ਹੀ ਲੱਡੂ ਤਿਆਰ ਕਰਕੇ ਖਾ ਸਕਦੇ ਹਾਂ, ਜਦੋਂ ਆਪਣਾ ਮਿੱਠਾ ਖਾਣ ਨੂੰ ਕੁਝ ਵੀ ਮਨ ਕਰੇ। ਤੇ ਹਨਾ ਬਿਨਾਂ ਵੇਸਣ ਤੋਂ, ਬਿਨਾਂ ਆਪਾਂ ਮਤਲਬ ਕਿ ਘਿਓ ਵੀ ਨਹੀਂ ਲੈਂਦੇਗੇ। ਹਾਂਜੀ, ਆਪਾਂ ਬਿਨਾਂ ਵੇਸਣ ਤੇ ਬਿਨਾਂ ਘਿਓ ਤੋਂ ਆਪਾਂ ਲੱਡੂ ਤਿਆਰ ਕਰਾਂਗੇ। ਆਪਾਂ ਚੱਲਦੇ ਹਾਂ ਰਸੋਈ ਵਿੱਚ, ਮੈਂ ਤੁਹਾਨੂੰ ਤਿਆਰ ਕਰਕੇ ਦਿਖਾ ਰਹੀ ਹਾਂ। ਹਾਂਜੀ, ਤੁਸੀਂ ਮੇਰੀ ਵੀਡੀਓ ਨਾਲ। ਹਾਂਜੀ, ਆਪਾਂ ਆ ਗਏ ਰਸੋਈ ਵਿੱਚ ਤੇ ਆਪਾਂ ਤਿਆਰ ਕਰ ਰਹੇ ਹਾਂ ਲੱਡੂ। ਉਹਦੇ ਲਈ ਆਪਾਂ ਲੈਤੀ ਆ ਬੂੰਦੀ, ਜੋ ਕਿ ਦਹੀਂ ਵਿੱਚ ਨਹੀਂ ਆਪਾਂ ਬੂੰਦੀ ਪਾਉਂਦੇ ਹੁੰਦੇ, ਉਹ ਵਾਲੀ ਬੂੰਦੀ ਲੈਤੀ ਆ। ਬਸ ਤੁਸੀਂ ਇੰਨਾ ਕੁ ਧਿਆਨ ਰੱਖਿਓ ਕਿ ਬੂੰਦੀ ਫਿੱਕੀ ਹੋਵੇ, ਨਮਕ ਵਾਲੀ ਨਾ ਹੋਵੇ। ਹਾਂਜੀ, ਆਪਾਂ ਫਿੱਕੀ ਬੂੰਦੀ ਲਵਾਂਗੇ ਇਹਦੇ ਲਈ ਤੇ ਆਪਾਂ ਫੂਡ ਕਲਰ ਲਵਾਂਗੇ। ਮੈਂ ਜਲੇਬੀਆਂ ਵਾਲਾ ਰੰਗ ਲੈਤਾ ਸੀਗਾ ਤੇ ਵੈਸੇ ਅਸੀਂ ਲੱਡੂਆਂ ਵਾਲਾ ਵੀ ਲਿਆ ਸਕਦੇ ਸੀ, ਪਰ ਮੈਂ ਸੋਚਿਆ ਵੀ ਥੋੜ੍ਹੇ ਜਿਹੇ ਹਨਾ ਲਾਲੀ 'ਚ ਲੱਡੂ ਸੋਹਣੇ ਲੱਗਦੇ ਨੇਗੇ। ਹਾਂਜੀ, ਅਸੀਂ ਇਸ ਕਰਕੇ ਜਲੇਬੀਆਂ ਵਾਲਾ ਫੂਡ ਕਲਰ ਲੈਤਾ ਗਾ। ਤੇ ਹਾਂਜੀ, ਇਹ ਆਪਾਂ ਲੈਤੇ ਨੇਗੇ ਮਗਜ ਤੇ ਇਹ ਆਪਾਂ ਲੈਤੇ ਨੇ, ਇਹ ਲੈਤੀ ਆਪਾਂ ਖੰਡ ਇੱਕ ਕੌਲੀ, ਦੋ ਪੈਕੇਟ ਆਪਾਂ ਲੈਤੀ ਸੀ ਬੂੰਦੀ ਦੇ। ਹਾਂਜੀ, ਤੇ ਆਪਾਂ ਇਹਦੇ ਨਾਲ ਆਪਾਂ ਲੱਡੂ ਕਰਾਂਗੇ ਤਿਆਰ। ਬਸ ਤੁਸੀਂ ਇੰਨਾ ਕੁ ਧਿਆਨ ਰੱਖਿਓ ਕਿ ਬੂੰਦੀ ਫਿੱਕੀ ਹੋਵੇ, ਬੂੰਦੀ ਨਮਕ ਵਾਲੀ ਨਾ ਹੋਵੇ, ਜਿਹੜੀ ਆਪਾਂ ਦਹੀਂ ਵਿੱਚ ਪਾਉਣੇ ਆ ਨਾ, ਉਹ ਵਾਲੀ ਬੂੰਦੀ ਹੋਵੇ। ਹਾਂਜੀ, ਮਿੱਠਾ ਤੁਸੀਂ ਹਨਾ ਆਪਦੀ ਅਕੋਰਡਿੰਗ ਵੱਧ ਘੱਟ ਵੀ ਲੈ ਸਕਦੇ ਹੋ, ਕਿਉਂਕਿ ਕੋਈ ਕਿੰਨਾ ਮਿੱਠਾ ਖਾਂਦਾ, ਕੋਈ ਕਿੰਨਾ ਖਾਂਦਾ ਗਾ। ਤੇ ਹਾਂਜੀ, ਅਸੀਂ ਇੱਕ ਕੌਲੀ ਖੰਡ ਦੀ ਲੈਤੀ ਹੈਗੀ ਤੇ ਦੋ ਪੈਕੇਟ ਅਸੀਂ ਬੂੰਦੀ ਦੇ ਲੈਤੇ ਸੀਗੇ। ਹਾਂਜੀ, ਆਪਾਂ ਪਹਿਲਾਂ ਗੈਸ ਚਾਲੂ ਕਰ ਦਿਆਂਗੇ ਤੇ ਉੱਤੇ ਬਰਤਨ ਰੱਖ ਦਿਆਂਗੇ, ਕਿਉਂਕਿ ਆਪਾਂ ਨਾ ਖੰਡ ਦੀ ਚਾਸ਼ਨੀ ਤਿਆਰ ਕਰਨੀ ਹੈਗੀ। ਇਸ ਕਰਕੇ ਆਪਾਂ ਗੈਸ ਚਾਲੂ ਕਰਕੇ ਤੇ ਆਪਾਂ ਚਾਸ਼ਨੀ ਬਣਾਉਣੀ ਸ਼ੁਰੂ ਕਰਤੀ। ਹਾਂਜੀ, ਤੇ ਆਪਾਂ ਇੱਕ ਕੌਲੀ ਖੰਡ ਦੀ ਪਾ ਕੇ ਨਾ ਤੇ ਪੌਣੀ ਕੁ ਕੌਲੀ, ਅੱਧੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਪਾਣੀ ਦੀ ਪਾਵਾਂਗੇ, ਇਦੋਂ ਜ਼ਿਆਦਾ ਪਾਣੀ ਨਹੀਂ ਪਾਉਂਦੇ ਆਪਾਂ। ਹਾਂਜੀ, ਤੇ ਆਪਾਂ ਖੰਡ ਦੀ ਚਾਸ਼ਨੀ ਬਣਾਉਣੀ ਸ਼ੁਰੂ ਕਰਤੀ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ ਬਾਅਦ ਵਿੱਚ, ਜਦੋਂ ਥੋੜ੍ਹੀ ਜਿਹੀ ਖੰਡ ਖੁਰ ਗਈ। ਤੇ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਪਰ ਇਸ ਵਕਤ ਮੇਰੇ ਕੋਲ ਹੈ ਨਹੀਂ ਸੀ ਇਲਾਇਚੀ ਪਾਊਡਰ, ਫਿਰ ਮੈਂ ਸੋਚਿਆ ਚੱਲ ਇੱਦਾਂ ਹੀ ਬਣਾ ਲੈਂਦੇ ਆਪਾਂ। ਤੇ ਹਾਂਜੀ, ਆਪਾਂ ਇਹਦੇ ਵਿੱਚ ਹੁਣ ਇਸ ਤੋਂ ਬਾਅਦ ਫੂਡ ਕਲਰ ਪਾਵਾਂਗੇ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਜਦੋਂ ਖੰਡ ਖੁਰ ਗਈ ਉਸ ਤੋਂ ਬਾਅਦ। ਆਪਾਂ ਨਾ ਇਹਦੀ ਵੀ ਇੱਕ ਤਾਰ ਵਾਲੀ ਚਾਸ਼ਨੀ ਨਹੀਂ ਤਿਆਰ ਕਰਨੀ, ਆਪਾਂ ਵੈਸੇ ਹੀ ਚਾਸ਼ਨੀ ਤਿਆਰ ਕਰਾਂਗੇ। ਜਦੋਂ ਕਿ ਆਪਾਂ ਨੂੰ ਹਨਾ ਐਂ ਲੱਗੇ ਵੀ ਚਿਪ ਚਿਪਾ ਜਿਹਾ ਹੋ ਗਿਆ, ਉਦੋਂ ਉਸ ਤੋਂ ਬਾਅਦ ਆਪਾਂ ਚਾਸ਼ਨੀ ਦੇ ਵਿੱਚ ਬੂੰਦੀ ਪਾ ਦਿਆਂਗੇ। ਹਾਂਜੀ, ਮੈਂ ਫੂਡ ਕਲਰ ਪਾਤਾ ਤੇ ਆਪਾਂ ਚਾਸ਼ਨੀ ਤਿਆਰ ਕਰਨੀ ਸ਼ੁਰੂ ਕਰਤੀ, ਖੰਡ ਖੋਰਨੀ ਸ਼ੁਰੂ ਕਰਤੀ।
ਹਾਂਜੀ, ਆਪਾਂ ਉਨਾ ਚਿਰ ਇਹਨੂੰ ਹਿਲਾਵਾਂਗੇ ਜਿੰਨਾ ਚਿਰ ਆਪਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹੈ ਨਾ ਵੀ ਆਪਣੀ ਖੰਡ ਚਿਪਚਿਪੀ ਜਿਹੀ ਹੋਊਗੀ। ਖੰਡ ਤਾਂ ਛੇਤੀ ਹੀ ਖੁਰ ਜਾਂਦੀ ਹੈ, ਬਸ ਇਹਨੂੰ ਆਪਾਂ ਚਿਪਚਿਪੀ ਹੋਣ ਤੱਕ ਹਿਲਾ ਕੇ ਚਾਸ਼ਨੀ ਨੂੰ ਤਿਆਰ ਕਰਾਂਗੇ। ਹਾਂਜੀ, ਹੁਣ ਉਬਾਲਾ ਆਉਣ ਲੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਹਨਾ ਦੇਖਾਂਗੇ ਹੱਥ ਲਾ ਲਾ ਕੇ, ਆਪਾਂ ਇੱਕ ਤਾਰ ਵਾਲੀ ਨਹੀਂ, ਬਸ ਆਪਾਂ ਸਿਰਫ ਜਦੋਂ ਚਿਪਚਿਪੀ ਜਿਹੀ ਖੰਡ ਹੋ ਗਈ, ਬਸ ਓਨਾ ਆਪਾਂ ਤਿਆਰ ਕਰਾਂਗੇ। ਹਾਂਜੀ, ਹੁਣ ਮੈਂ ਦੇਖ ਰਹੀ ਸੀਗੀ ਥੋੜ੍ਹੀ ਥੋੜ੍ਹੀ ਚਿਪਚਿਪੀ ਹੋ ਰਹੀ ਸੀ, ਪਰ ਜ਼ਿਆਦਾ ਨਹੀਂ ਸੀ। ਇਸ ਕਰਕੇ ਆਪਾਂ ਓਨਾ ਟਾਈਮ ਇਹਨੂੰ ਚਾਸ਼ਨੀ 'ਤੇ ਕੜਛੀ ਮਾਰ ਕੇ ਹਿਲਾਉਂਦੇ ਰਵਾਂਗੇ, ਤਿਆਰ ਕਰਦੇ ਰਵਾਂਗੇ। ਹਾਂਜੀ, ਉਸ ਤੋਂ ਬਾਅਦ ਜਦੋਂ ਆਪਣੀ ਚਿਪਚਿਪੀ ਹੋ ਜੇ ਚਾਸ਼ਨੀ, ਉਹਦੇ ਵਿੱਚ ਆਪਾਂ ਬੂੰਦੀ ਪਾ ਦਿਆਂਗੇ, ਜੋ ਬੂੰਦੀ ਆਪਾਂ ਲੈਤੀ ਹੋਈ ਸੀਗੀ। ਤੁਸੀਂ ਚਾਹੋ ਤਾਂ ਤੁਸੀਂ ਧੋ ਕੇ ਵੀ ਪਾ ਸਕਦੇ ਹੋ, ਪਰ ਧੋ ਕੇ ਨਾ ਬਿਲਕੁਲ ਪਾਣੀ ਨਿਚੋੜ ਦਿਓ, ਪਾਣੀ ਨਾ ਵਿੱਚ ਹੋਵੇ ਫਿਰ ਜਦੋਂ ਕਿ ਆਪਾਂ ਧੋ ਕੇ ਬੂੰਦੀ ਪਾਵਾਂਗੇ। ਤੇ ਵੈਸੇ ਆਪਾਂ ਜੇ ਫਿੱਕੀ ਬੂੰਦੀ ਲੈ ਲਈ ਤਾਂ ਨਾ ਫਿਰ ਤਾਂ ਧੋਣ ਦੀ ਵੀ ਨਹੀਂ ਲੋੜ, ਆਪਾਂ ਇਹਦੇ ਵਿੱਚ ਹੀ ਸੈੱਟ ਕਰ ਲਵਾਂਗੇ ਹਿਲਾ ਹਿਲਾ ਕੇ ਇਹਨੂੰ, ਜਦੋਂ ਕਿ ਇਹ ਬੂੰਦੀ ਥੋੜ੍ਹੀ ਜਿਹੀ ਪੋਲੀ ਪੈ ਜੇ। ਉਸ ਤੋਂ ਬਾਅਦ ਆਪਾਂ ਕੜਛੀ ਦੀ ਇਹਦੇ ਨਾਲ ਮਦਦ ਨਾਲ ਇਹਨੂੰ ਥੋੜ੍ਹਾ ਜਿਹਾ ਮੈਸ਼ ਕਰ ਦਿਆਂਗੇ, ਵੀ ਬਰੀਕ ਕਰ ਦਿਆਂਗੇ ਇਹਨੂੰ ਬਿਲਕੁਲ। ਆਪਾਂ ਚਾਸ਼ਨੀ ਵਿੱਚ ਰਲਾਉਣ ਦੀ ਕੋਸ਼ਿਸ਼ ਕਰਾਂਗੇ ਇਹਨੂੰ। ਓਨਾ ਟਾਈਮ ਆਪਾਂ ਕੜਛੀ ਹਿਲਾਵਾਂਗੇ ਜਿੰਨਾ ਟਾਈਮ ਇਹ ਸਾਰੀ ਸੁੱਕ ਨਾ ਜਾਵੇ, ਚਾਸ਼ਨੀ ਇਹਦੇ ਵਿੱਚ ਨਾ ਰਚ ਜਾਵੇ। ਤੇ ਬਾਕੀ ਕਲਰ ਬਹੁਤ ਸੋਹਣਾ ਆਉਂਦਾ ਲੱਡੂਆਂ ਦਾ। ਤੁਸੀਂ ਵੀ ਇੱਕ ਵਾਰ ਆਪਣੇ ਘਰ ਇੱਦਾਂ ਦੀ ਲੱਡੂ ਟਰਾਈ ਕਰਿਓ, ਜ਼ਰੂਰ ਬਣਾਇਓ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ, ਹੈ ਨਾ। ਜੇਕਰ ਤੁਹਾਨੂੰ ਮੇਰੀ ਕੋਈ ਵੀਡੀਓ ਨਹੀਂ ਚੰਗੀ ਲੱਗਦੀ ਤਾਂ ਪਲੀਜ਼ ਮੈਨੂੰ ਉਹਦਾ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਇਹ ਵੀਡੀਓ ਇੱਦਾਂ ਨਹੀਂ, ਇੱਦਾਂ ਹੋਣੀ ਸੀ, ਤਾਂ ਕਿ ਮੈਂ ਆਪਣੀ ਵੀਡੀਓ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂ। ਹਾਂਜੀ, ਆਪਾਂ ਹੁਣ ਥੋੜ੍ਹੀ ਥੋੜ੍ਹੀ ਨਾ ਬੂੰਦੀ ਫੁੱਲਣੀ ਸ਼ੁਰੂ ਹੋ ਗਈ ਸੀਗੀ ਤੇ ਚਾਸ਼ਨੀ ਇਹਨੇ ਪੀਣੀ ਸ਼ੁਰੂ ਕਰਤੀ ਸੀ ਤੇ ਫੁੱਲ ਜਾਂਦੀ ਇੱਕ ਤਰ੍ਹਾਂ ਨਾ ਬਦਾਣੇ ਦੀ ਤਰ੍ਹਾਂ ਬਣਨੀ ਲੱਗ ਜਾਂਦੀ ਹੈਗੀ। ਹਾਂਜੀ, ਤੇ ਬਹੁਤ ਰੰਗ ਚੇਂਜ ਹੋ ਗਿਆ, ਆਹ ਦੇਖੋ ਤੁਸੀਂ। ਹਾਂਜੀ, ਆਪਾਂ ਪੂਰਾ ਸੁਕਾ ਦੇਵਾਂਗੇ ਚਾਸ਼ਨੀ ਨੂੰ, ਹਾਲੇ ਤਾਂ ਵੀ ਮਤਲਬ ਕਿ ਵਿੱਚ ਹੈਗੀ ਹੈਗੀ। ਤੇ ਤੁਸੀਂ ਚਾਹੋ ਤਾਂ ਤੁਸੀਂ 2 ਚਮਚ ਘਿਓ ਦੇ ਪਾ ਸਕਦੇ ਹੋ, ਪਰ ਅਸੀਂ ਘਿਓ ਨਹੀਂ ਪਾਇਆ, ਅਸੀਂ ਇੱਦਾਂ ਹੀ ਤਿਆਰ ਕਰਾਂਗੇ। ਹਾਂ, ਉਹ ਤੁਹਾਡੀ ਮਰਜ਼ੀ ਹੈ ਵੀ 2 ਕੁ ਚਮਚ ਤੁਸੀਂ ਵੀ ਘਿਓ ਦੇ ਵਿੱਚ ਪਾਉਣੇ ਹੋਏ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਪਾਉਣੇ ਤਾਂ ਤੁਸੀਂ ਨਾ ਪਾਇਓ, ਉਹ ਤੁਹਾਡੀ ਚੋਇਸ ਹੈਗੀ। ਹਾਂਜੀ, ਤੇ ਜਿਵੇਂ ਆਪਾਂ ਹੈ ਨਾ ਉਂਝ ਲੱਡੂ ਤਿਆਰ ਕਰਦੇ ਹਾਂ, ਪਹਿਲਾਂ ਆਪਾਂ ਘਿਓ ਦੇ ਵਿੱਚ ਬੇਸਣ ਦੀ ਬੂੰਦੀ ਤਿਆਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਚਾਸ਼ਨੀ ਵਿੱਚ ਰਲਾਉਂਦੇ ਹਾਂ। ਇਹ ਆਪਾਂ ਸਿੱਧੀ ਮਾਰਕੀਟ ਵਾਲੀ ਬੂੰਦੀ ਲਿਆ ਕੇ ਉਸ ਤੋਂ ਬਾਅਦ ਚਾਸ਼ਨੀ ਵਿੱਚ ਰਲਾ ਦਿਆਂਗੇ। ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਪਾ ਦਿਆਂਗੇ ਇਹਦੇ ਵਿੱਚ ਮਗਜ਼, ਖੀਰੇ ਦੇ ਵੀ ਵੀ ਕਿਹਾ ਜਾਂਦਾ ਗਾ ਤੇ ਮਗਜ਼ ਵੀ ਕਹਿ ਦਿੰਦੇ ਆਪਾਂ ਇਹਨਾਂ ਨੂੰ। ਹਾਂਜੀ, ਉਹ ਆਪਾਂ ਇਹਦੇ ਵਿੱਚ ਰਲਾ ਦਿਆਂਗੇ ਤਾਂ ਕਿ ਹੈ ਨਾ ਆਪਣੇ ਲੱਡੂਆਂ ਦੀ ਲੁੱਕ ਥੋੜ੍ਹੀ ਜਿਹੀ ਸੋਹਣੀ ਆਵੇ। ਤੇ ਵੈਸੇ ਵੀ ਆਪਣੇ ਹੈ ਨਾ ਵਿਆਹ ਸ਼ਾਦੀ ਵਾਲੇ ਲੱਡੂਆਂ ਦੇ ਵਿੱਚ ਮਗਜ਼ ਤਾਂ ਹੁੰਦੀ ਨੇ, ਉਹਨਾਂ ਵਿੱਚ ਤਾਂ ਕਾਲੀਆਂ ਮਿਰਚਾਂ ਵੀ ਪਾਈਆਂ ਹੁੰਦੀਆਂ ਨੇ।
ਬਾਕੀ ਟੇਸਟ ਨਾ ਉਹੀ ਲੱਡੂਆਂ ਵਾਲਾ, ਮੋਤੀਚੂਰ ਦੇ ਲੱਡੂ ਜੋ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ ਹਾਂ, ਉਹੀ ਆ ਰਿਹਾ ਸੀਗਾ ਬਿਲਕੁਲ ਜਦੋਂ ਅਸੀਂ ਖਾਧੇ, ਚੈੱਕ ਕੀਤੇ। ਹਾਂਜੀ, ਤੇ ਹਾਂਜੀ, ਹੁਣ ਥੋੜ੍ਹੀ ਥੋੜ੍ਹੀ ਚਾਸ਼ਨੀ ਹਜੇ ਵੀ ਹੈਗੀ ਆ, ਪਰ ਹਜੇ ਪੂਰੀ ਤਰ੍ਹਾਂ ਨਹੀਂ ਸੁੱਕਿਆ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਟਾਈਮ ਹੋਰ ਹਿਲਾਵਾਂਗੇ ਹਾਲੇ ਕੜਛੀ ਨੂੰ। ਹਾਂਜੀ, ਉਸ ਤੋਂ ਬਾਅਦ ਆਪਾਂ ਗੈਸ ਕਰਕੇ ਬੰਦ, ਨੀਚੇ ਉਤਾਰ ਲਈ ਚਾਸ਼ਨੀ। ਤੇ ਤੁਸੀਂ ਦੇਖੋ ਕਿੰਨਾ ਹੈ ਨਾ ਸੁੱਕ ਗਈ, ਬਿਲਕੁਲ ਵਧੀਆ ਹੋ ਗਈ। ਤੇ ਇਹਨੂੰ ਠਾਰਨ ਲੱਗ ਗਏ ਸੀ ਤਾਂ ਕਿ ਹੈ ਨਾ ਵੀ ਆਪਾਂ ਲੱਡੂ ਵੱਟ ਸਕੀਏ, ਇਹਨੂੰ ਹੱਥ ਨਹੀਂ ਸੀ ਲੱਗ ਰਿਹਾ, ਗਰਮ ਬਹੁਤ ਜ਼ਿਆਦਾ ਸੀਗੀ। ਹਾਂਜੀ, ਆਪਾਂ ਹਿਲਾ ਹਿਲਾ ਕੇ ਹੈ ਨਾ ਤੇ ਇਹਨੂੰ ਠਾਰ ਲਵਾਂਗੇ। ਤੇ ਨਾ ਇਹ ਕਾਫੀ ਫੁੱਲ ਜਾਂਦੀ ਹੈ ਜਦੋਂ ਨਾ ਪੂਰੀ ਸੁੱਕ ਜੂਗੀ, ਤੇ ਉਦੋਂ ਐਵੇਂ ਕਾਫੀ ਹੋ ਜਾਂਦੀ ਹੈ, ਜਿਵੇਂ ਲੱਡੂ ਨਹੀਂ ਆਪਣੇ ਫੁੱਲ ਜਾਂਦੇ ਜਦੋਂ ਕਿ ਸੁੱਕਣ ਲੱਗ ਜਾਂਦੇ ਨੇਗੇ, ਉਸ ਟਾਈਪ ਹੋ ਗਈ ਸੀ ਇਹ। ਪਹਿਲਾਂ ਤਾਂ ਮੈਨੂੰ ਥੋੜ੍ਹੀ ਜਿਹੀ ਲੱਗ ਰਹੀ ਸੀ, ਬਿਲਕੁਲ ਵੀ ਥੋੜ੍ਹੀ ਜਿਹੀ, ਤੇ ਬਾਅਦ 'ਚ ਵਿੱਚ ਵਧੀਆ ਫੁੱਲ ਗਈ ਸੀ ਇਹ। ਆਹ ਦੇਖੋ ਤੁਸੀਂ ਨਾ, ਅੱਗੇ ਨਾਲੋਂ ਜ਼ਿਆਦਾ ਲੱਗਣ ਲੱਗ ਗਈ ਹੁਣ ਨਾ, ਇਹ ਸੁੱਕ ਗਈ ਸੀਗੀ, ਬਸ ਥੋੜ੍ਹੀ ਥੋੜ੍ਹੀ ਹੋਈ ਗਰਮ ਸੀਗੀ। ਬਸ ਮੈਨੂੰ ਇੱਦਾਂ ਸੀ ਵੀ ਆਪਣਾ ਹੱਥ ਪੈਣ ਲੱਗ ਜੇ ਇਹਦੇ ਵਿੱਚ, ਤਾਂ ਕਰਕੇ ਮੈਂ ਨਾ ਚਮਚ ਦੀ ਮਦਦ ਨਾਲ ਇਹਨੂੰ ਸੁਕਾ ਰਹੀ ਸੀ, ਮਤਲਬ ਕਿ ਠਾਰ ਰਹੀ ਸੀਗੀ। ਆਹ ਦੇਖੋ ਤੁਸੀਂ ਹੁਣ ਕਿੰਨੀ ਵੱਧ ਗਈ ਇਹ, ਹੁਣ ਸੁੱਕ ਗਈ ਸੀ ਨਾ, ਖੰਡ ਸੀ ਥੋੜ੍ਹੀ ਜਿਹੀ, ਖੰਡ ਵੀ ਸੁੱਕ ਗਈ ਸੀਗੀ। ਹਾਂਜੀ, ਉਸ ਤੋਂ ਬਾਅਦ ਆਪਾਂ ਲੱਡੂ ਵੱਟਣੇ ਸ਼ੁਰੂ ਕਰਾਂਗੇ। ਹੁਣ ਮੈਨੂੰ ਮੰਮੀ ਕਹਿੰਦੇ ਵੀ ਨਹੀਂ, ਹੁਣ ਹੱਥ ਪੈਣ ਲੱਗ ਗਿਆ, ਵੀ ਤੁਸੀਂ ਲੱਡੂ ਵੱਟੋ। ਹਾਂਜੀ, ਤੁਸੀਂ ਆਹ ਦੇਖੋ ਹੈ ਨਾ, ਐਵੇਂ ਆ ਰਿਹਾ ਸੀ ਜਿਵੇਂ ਨਾ ਘਿਓ ਨਿਕਲਦਾ ਹੁੰਦਾ। ਵੈਸੇ ਆਪਾਂ ਇਹਦੇ ਵਿੱਚ ਘਿਓ ਪਾਇਆ ਨਹੀਂ ਸੀ, ਪਰ ਫਿਰ ਵੀ ਨਾ ਜਦੋਂ ਆਪਾਂ ਦੱਬਦੇ ਸੀਗੇ ਤੇ ਪੂਰਾ ਵਧੀਆ ਲੱਗ ਰਿਹਾ ਸੀ ਜਿਵੇਂ ਘਿਓ ਨਿਕਲਦਾ ਹੁੰਦਾ। ਤੇ ਛੋਟੇ ਛੋਟੇ ਆਪਾਂ ਗੋਲ ਗੋਲ ਲੱਡੂ ਵੱਟਾਂਗੇ। ਹਾਂਜੀ, ਹੁਣ ਆਪਾਂ ਲੱਡੂ ਲਈ ਵੱਟ। ਤੁਸੀਂ ਦੇਖੋ ਹੈ ਨਾ ਕਿੰਨਾ ਸੋਹਣਾ ਕਲਰ ਆ ਰਿਹਾ ਸੀਗਾ ਤੇ ਬਹੁਤ ਵਧੀਆ ਟੇਸਟ ਵੀ ਉਵੇਂ ਸੀਗਾ ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੇ ਲਿਆ ਕੇ ਲੱਡੂ ਖਾਂਦੇ ਹੁੰਦੇ ਹਾਂ। ਆਹ ਦੇਖੋ ਤੁਸੀਂ, ਤੇ ਲੱਗ ਵੀ ਉੱਦਾਂ ਦੀ ਰਹੇ ਸੀਗੇ ਬਿਲਕੁਲ। ਹਾਂਜੀ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਧੰਨਵਾਦ ਜੀ, ਤੁਸੀਂ ਮੇਰੀ ਫੁੱਲ ਵੀਡੀਓ ਵਾਚ ਕੀਤੀ ਤੇ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖੋ। ਹਾਂਜੀ, ਤੇ ਤੁਸੀਂ ਵੀ ਆਪਣੇ ਘਰ ਇਹ ਲੱਡੂ ਤਿਆਰ ਕਰ ਸਕਦੇ ਹੋ, ਸਿਰਫ 10 ਮਿੰਟਾਂ ਵਿੱਚ ਹੀ ਆਪਾਂ ਇਹ ਲੱਡੂ ਤਿਆਰ ਕਰ ਸਕਦੇ ਹਾਂ, ਬਿਨਾਂ ਬੇਸਣ ਤੋਂ, ਬਿਨਾਂ ਘਿਓ ਤੋਂ। ਹਾਂਜੀ, ਧੰਨਵਾਦ ਜੀ।